ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀਆਂ, ਸਵੈਟਰ, ਕੈਪ ਤੇ, ਲੇਡੀਜ਼ ਬਲਾਊਜ਼, ਬੇਬੀ ਫਰਾਕ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਦੋ ਦੇ ਮਲਟੀਪਲ ਆਪਾਂ ਕੁੰਡੇ ਲੈਣੇ, ਜਿਵੇਂ 2 2 2 ਜੋਟੇ ਦੇ ਹਿਸਾਬ ਨਾਲ ਇਸ ਤਰ੍ਹਾਂ ਕੁੰਡੇ ਲੈ ਲੈਣੇ ਆ, ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। 8 ਸਲਾਈਆਂ 'ਚ ਆਪਣਾ ਡਿਜ਼ਾਈਨ ਹੈ ਜਿਹੜਾ ਬਣ ਕੇ ਕੰਪਲੀਟ ਹੋ ਜਾਂਦਾ ਹੈ। 5 ਸਲਾਈਆਂ ਵਿੱਚ ਜਿਹੜੀਆਂ ਗੈਪ ਦੀਆਂ ਦਿੱਤੀਆਂ, 3 ਸਲਾਈਆਂ ਤੇ ਡਿਜ਼ਾਈਨ ਆਉਂਦਾ। ਜਿਹੜੀਆਂ ਤੁਸੀਂ ਗੈਪ ਦੀਆਂ ਸਲਾਈਆਂ ਰੱਖਣੀਆਂ, ਇਹ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੀਆਂ, 5 ਸਲਾਈਆਂ, 7 ਸਲਾਈਆਂ, ਇਸ ਤਰ੍ਹਾਂ ਜਿੰਨੀਆਂ ਵੀ ਤੁਸੀਂ ਸਲਾਈਆਂ ਰੱਖਣੀਆਂ ਹੋਣ ਇੱਥੇ ਰੱਖ ਸਕਦੇ ਹਾਂ। ਤੇ ਉੱਪਰ ਜਿਹੜਾ 3 ਸਲਾਈਆਂ ਤੇ ਆਪਣਾ ਇਹ ਡਿਜ਼ਾਈਨ ਬਣ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਜਿਵੇਂ ਮੈਂ ਇੱਥੇ ਇੱਕ ਉਲਟੇ ਤੇ ਇੱਕ ਸਿੱਧੇ ਦਾ ਬਾਰਡਰ ਬਣਾਇਆ, ਤਾਂ ਉਸ ਤੋਂ ਬਾਅਦ ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ ਸਿੱਧੇ ਪਾਸੇ ਤੋਂ। ਇੱਕ ਕੁੰਡਾ ਜਿਹੜਾ ਕੰਨੀ ਵਾਲਾ ਤੁਸੀਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਬੁਣਾਈ ਕਰ ਲੈਂਦੀ ਹਾਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਾਂਗੇ ਇਸ ਤਰ੍ਹਾਂ। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਇਹ ਵਿੱਚ ਆਪਾਂ ਗੈਪ ਰੱਖਣ ਵਾਸਤੇ ਜਿਹੜੀਆਂ ਸਲਾਈਆਂ ਆਪਣੀ ਮਰਜ਼ੀ ਨਾਲ ਬਣਾ ਲੈਣੀਆਂ। ਜਿੰਨੀਆਂ ਸਲਾਈਆਂ ਤੁਸੀਂ ਮਤਲਬ ਗੈਪ ਦੇਣਾ ਚਾਹੁੰਦੇ ਹੋ ਆਪਣੇ ਡਿਜ਼ਾਈਨ ਨੂੰ, ਓਨੀਆਂ ਸਲਾਈਆਂ ਤੁਸੀਂ ਬਣਾ ਲੈਣੀਆਂ। ਸਿੱਧੇ ਪਾਸੇ ਤੋਂ ਸਿੱਧੀਆਂ ਬਣਾਵਾਂਗੇ ਆਪਾਂ ਤੇ ਉਲਟੇ ਪਾਸੇ ਤੋਂ ਉਲਟੀਆਂ ਬਣਾਵਾਂਗੇ। ਹੁਣ ਪਹਿਲੀ ਸਿਲਾਈ ਜਿਹੜੀ ਆਪਣੀ ਕੰਪਲੀਟ ਹੋ ਗਈ, ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਆਪਾਂ ਕੰਪਲੀਟ ਕਰ ਲਈ। ਹੁਣ ਦੂਸਰੀ ਸਿਲਾਈ ਉਲਟ ਪਾਸੇ ਤੋਂ ਉਲਟੀ ਬਣਾਵਾਂਗੇ। ਇਹ ਗੈਪ ਦੇਣ ਵਾਸਤੇ ਮੈਂ ਇੱਥੇ 5 ਸਲਾਈਆਂ ਬਣਾਉਂਗੀ, ਸਿੱਧੇ ਪਾਸੇ ਤੋਂ ਸਿੱਧੀਆਂ ਤੇ ਉਲਟ ਪਾਸੇ ਤੋਂ ਉਲਟੀਆਂ। ਤੁਸੀਂ ਵੀ ਇਸੇ ਤਰ੍ਹਾਂ ਸਿੱਧੇ ਪਾਸੇ ਤੋਂ ਸਿੱਧੀਆਂ ਤੇ ਉਲਟ ਪਾਸੇ ਤੋਂ ਉਲਟੀਆਂ ਜਿਹੜੀਆਂ ਸਲਾਈਆਂ ਆਪਣੀਆਂ ਬਣਾ ਲੈਣੀਆਂ, ਜਿੰਨਾ ਤੁਸੀਂ ਗੈਪ ਰੱਖਣਾ ਹੋਊਗਾ। ਇਸ ਤਰ੍ਹਾਂ ਮੈਂ 5 ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਉਸ ਤੋਂ ਬਾਅਦ ਛੇਵੀਂ ਸਿਲਾਈ ਤੇ ਆਪਾਂ ਡਿਜ਼ਾਈਨ ਬਣਾਵਾਂਗੇ।
ਹੁਣ ਮੈਂ ਇੱਥੇ ਜਿਹੜੀਆਂ 5 ਸਲਾਈਆਂ ਬਣਾ ਕੇ ਕੰਪਲੀਟ ਕਰ ਲਈਆਂ। ਛੇਵੀਂ ਸਿਲਾਈ ਜਿਹੜੀ ਆਪਣੀ ਉਲਟ ਪਾਸੇ ਤੋਂ ਆਊਗੀ, ਉਹਦੇ ਤੇ ਆਪਾਂ ਹੁਣ ਡਿਜ਼ਾਈਨ ਬਣਾਵਾਂਗੇ ਉਲਟ ਪਾਸੇ ਤੋਂ। ਇੱਕ ਕੁੰਡਾ ਕੰਨੀ ਵਾਲਾ ਉਤਾਰੋ ਚਾਹੇ ਬਣਾਓ, ਇਹ ਤੁਹਾਡੀ ਆਪਣੀ ਮਰਜ਼ੀ। ਹੁਣ ਥ੍ਰੈਡ ਕਰਾਂਗੇ ਆਪਾਂ ਪਿੱਛੇ, ਤਾਂ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ। ਸਿੱਧਾ ਕੁੰਡਾ ਆਪਾਂ ਜਿਹੜਾ ਨੀਚੇ ਵਾਲਾ ਹੋਲ ਆ ਕੁੰਡੇ ਦਾ, ਇਹਦੇ ਵਿੱਚੋਂ ਬਣਾਉਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਥ੍ਰੈਡ ਕੀਤਾ ਅੱਗੇ, ਹੁਣ ਇੱਕ ਕੁੰਡਾ ਉਲਟਾ, ਥ੍ਰੈਡ ਕੀਤਾ ਪਿੱਛੇ, ਫੇਰ ਨੀਚੇ ਵਾਲੇ ਹੋਲ ਚੋਂ ਇੱਕ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਇੱਕ ਕੁੰਡਾ ਉਲਟਾ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਇਸੇ ਤਰ੍ਹਾਂ ਬਣਾਉਣਾ। ਇੱਕ ਕੁੰਡਾ ਸਿੱਧਾ ਇਸ ਤਰ੍ਹਾਂ ਨੀਚੇ ਵਾਲੇ ਹੋਲ ਚੋਂ ਤੇ ਇੱਕ ਕੁੰਡਾ ਉਲਟਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਛੇਵੀਂ ਸਿਲਾਈ ਹੈ ਉਲਟ ਪਾਸੇ ਤੋਂ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਜਿੰਨੇ ਵੀ ਤੁਸੀਂ ਕੁੰਡੇ ਰੱਖੇ ਹੋਣਗੇ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਲੱਗਦਾ ਜਦੋਂ ਆਪਾਂ ਅੱਗੇ ਅੱਗੇ ਨੂੰ ਬਣਾਉਂਦੇ ਜਾਂਦੇ ਹਾਂ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਜਾਂਦਾ ਹੈ। ਬੁਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜ੍ਹਾ ਜਿਹਾ ਵੀ ਜੇਕਰ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਜਿਹੜਾ ਬਣਾ ਲਓਗੇ। ਇੱਕ ਕੁੰਡਾ ਆ ਗਿਆ ਆਪਣਾ ਸਿੱਧਾ, ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ, ਉਲਟੀ ਸਿਲਾਈ ਆਪਣੀ, ਠੀਕ ਹੈ। ਵੈਸੇ ਵੀ ਆਪਣਾ ਇੱਕ ਸਿੱਧਾ ਉਲਟਾ ਆ ਰਿਹਾ ਸੀ ਤਾਂ ਆਪਾਂ ਉਲਟਾ ਬਣਾ ਲਿਆ। ਸੱਤਵੀਂ ਸਿਲਾਈ ਆਪਣੀ ਡਿਜ਼ਾਈਨ ਦੀ ਹੁਣ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਤਾਰ ਲੈਣਾ ਆਪਾਂ ਇਸ ਤਰ੍ਹਾਂ, ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਹੋਊਗਾ, ਉਸੇ ਤਰ੍ਹਾਂ ਦਾ ਆਪਾਂ ਬਣਾ ਲੈਣਾ। ਸੱਤਵੀਂ ਸਿਲਾਈ ਥ੍ਰੈਡ ਕਰਾਂਗੇ ਅੱਗੇ। ਇਹ ਕੁੰਡਾ ਹੁਣ ਆਪਣਾ ਉਲਟਾ ਦਿਖਾਈ ਦਿੰਦਾ, ਇੱਧਰ ਆਪਾਂ ਸਿੱਧਾ ਬਣਾਇਆ ਇਹਨੂੰ, ਤਾਂ ਇਹਨੂੰ ਬਣਾ ਲਾਂਗੇ ਆਪਾਂ ਉਲਟਾ।
ਥ੍ਰੈਡ ਕਰਾਂਗੇ ਪਿੱਛੇ। ਹੁਣ ਇਹ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ ਤੇ ਇਹਨੂੰ ਆਪਾਂ ਸਿੰਪਲ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਉਲਟਾ, ਇੱਕ ਸਿੱਧਾ। ਉਲਟਾ ਦਿਖਾਈ ਦੇ ਰਿਹਾ ਉਹਨੂੰ ਉਲਟਾ ਬਣਾ ਲੈਣਾ, ਸਿੱਧਾ ਦਿਖਾਈ ਦੇ ਰਿਹਾ ਉਹਨੂੰ ਸਿੰਪਲ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਸੱਤਵੀਂ ਸਿਲਾਈ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇਸੇ ਤਰ੍ਹਾਂ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਸਿੱਧਾ, ਉਲਟਾ, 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 ਸਿੱਧਾ। 7 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਹੋ ਗਈਆਂ ਕੰਪਲੀਟ। ਅੱਠਵੀਂ ਸਿਲਾਈ, ਅੱਠਵੀਂ ਤੇ ਲਾਸਟ ਸਿਲਾਈ ਆਪਣੀ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਇਸ ਤਰ੍ਹਾਂ ਉਤਾਰੋ ਚਾਹੇ ਬੁਣੋ। ਹੁਣ ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਵੇਂ ਆਪਾਂ ਛੇਵੀਂ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਬਣਾਉਣੀ। ਜਿਹੜਾ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ ਤਾਂ ਨੀਚੇ ਵਾਲੇ ਹੋਲ 'ਚੋਂ ਆਪਾਂ ਇਸ ਤਰ੍ਹਾਂ ਸਿੱਧਾ ਬਣਾਵਾਂਗੇ। ਥ੍ਰੈਡ ਕਰਾਂਗੇ ਅੱਗੇ, ਕੁੰਡਾ ਆਪਣਾ ਉਲਟਾ ਤਾਂ ਇਹਨੂੰ ਉਲਟਾ ਬਣਾ ਲਾਂਗੇ। ਥ੍ਰੈਡ ਕਰਾਂਗੇ ਪਿੱਛੇ, ਸਿੱਧਾ ਕੁੰਡਾ ਸਿੱਧਾ ਬਣਾਉਣਾ ਪਰ ਨੀਚੇ ਵਾਲੇ ਹੋਲ 'ਚ ਇਸ ਤਰ੍ਹਾਂ ਬਣਾਵਾਂਗੇ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਉਸੇ ਤਰ੍ਹਾਂ ਸਿੱਧਾ, ਉਲਟਾ। 8 ਸਲਾਈਆਂ ਦਾ ਆਪਣਾ ਡਿਜ਼ਾਈਨ ਹੈ ਇਹ। ਅੱਠਵੀਂ ਤੇ ਲਾਸਟ ਸਿਲਾਈ ਆਪਾਂ ਬਣਾ ਰਹੇ ਹਾਂ ਡਿਜ਼ਾਈਨ ਦੀ। ਇੱਕ ਉਲਟਾ, ਫਿਰ ਉਸੇ ਤਰ੍ਹਾਂ ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ ਤੇ ਲਾਸਟ ਵਾਲਾ ਕੁੰਡਾ ਆਪਣਾ ਉਲਟਾ ਆ ਰਿਹਾ, ਉਹਨੂੰ ਉਲਟਾ ਬਣਾ ਲਾਂਗੇ। ਠੀਕ ਆ, 8 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਇਸ ਤਰ੍ਹਾਂ। ਵਿੱਚ ਜਿਹੜੀਆਂ ਇਹ ਗੈਪ ਵਾਲੀਆਂ ਸਲਾਈਆਂ ਰੱਖਣੀਆਂ, ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੀਆਂ। ਜਿਵੇਂ ਮੈਂ ਇੱਥੇ 5 ਸਲਾਈਆਂ ਰੱਖੀਆਂ ਸੀ ਤੇ ਇੱਕ ਛੇਵੀਂ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਇਆ, ਛੇਵੀਂ, ਸੱਤਵੀਂ ਤੇ ਅੱਠਵੀਂ, ਤਿੰਨ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਜਿਹੜਾ ਇਹ ਕੰਪਲੀਟ ਹੋ ਜਾਂਦਾ। ਹੁਣ ਜਦੋਂ ਦੁਬਾਰਾ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਗੈਪ ਵਾਲੀਆਂ ਸਲਾਈਆਂ ਰੱਖ ਕੇ ਜਿੰਨੀਆਂ ਆਪਾਂ ਇਸ ਤਰ੍ਹਾਂ ਦੁਬਾਰਾ ਡਿਜ਼ਾਈਨ ਸ਼ੁਰੂ ਹੋ ਗਿਆ, ਜਿੰਨੀਆਂ ਸਲਾਈਆਂ ਇਸ ਤਰ੍ਹਾਂ ਆਪਾਂ ਸਿੱਧੀਆਂ ਬਣਾਉਣੀਆਂ ਹੋਣਗੀਆਂ ਤਾਂ ਆਪਾਂ ਬਣਾ ਲੈਣੀਆਂ। ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਿਜ਼ਾਈਨ ਹੈ ਜਿਹੜਾ ਬਣਾ ਕੇ ਦਿਖਾਉਣੀ ਹੈ ਕਿ ਇਸ ਤਰ੍ਹਾਂ ਲੱਗਦਾ ਹੈ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਰਿਪੀਟ ਕਰਦੇ ਜਾਵਾਂਗੇ। ਲਓ ਜੀ, ਮੈਂ ਇੱਥੇ ਇੱਕ ਵਾਰ ਹੋਰ ਜਿਹੜਾ ਡਿਜ਼ਾਈਨ ਹੈ ਰਿਪੀਟ ਕਰਤਾ। ਜਦੋਂ ਆਪਾਂ ਅੱਗੇ ਅੱਗੇ ਡਿਜ਼ਾਈਨ ਨੂੰ ਬਣਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।